ਮਨ ਕੀ ਬਾਤ ਜੀ ਮਨ ਦੀ ਮਰਜ਼ੀ ਆ ਜੀ, ਇਸ ਵੇਲੇ ਉਹਨਾਂ ਦੀ ਮਨ ਦੀ ਬਾਤ ਨਹੀਂ ਗੀ, ਮਨ ਦੀ ਮਰਜ਼ੀ ਆ। ਔਰ ਅਸੀਂ ਇਹ ਕਾਣੇ ਕਾਲੇ ਕਾਨੂੰਨ ਜਿਹੜੇ ਬਣਾਏ ਆ, ਇਹਨਾਂ ਦੇ ਬਿਲਕੁਲ ਖਿਲਾਫ ਆ। ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ, ਅਸੀਂ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਾਏ ਆ ਉਹਨਾਂ ਦਾ ਵਿਰੋਧ ਕਰਦੇ ਆ ਕਿ ਇਹਨਾਂ ਦੇ ਵਿੱਚ ਸੋਧ ਕੀਤੀ ਜਾਵੇ, ਇਹ ਕਾਨੂੰਨ ਵਾਪਸ ਲਏ ਜਾਣ ਤੇ ਪਹਿਲੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਜਾਵੇ, ਨਾ ਕਿ ਨਵੇਂ ਕਾਨੂੰਨ ਥੋਪੇ ਜਾਣ। ਜਿਹੜੀ ਕੋਈ ਵੀ ਨੀਤੀ ਬਣਾਈ ਜਾਂਦੀ ਆ ਕਿਸੇ ਵੀ ਵਰਗ ਦੇ ਲਈ, ਉਸ ਵਰਗ ਦੇ ਨੁਮਾਇੰਦੇ ਇਸ ਵਰਗ ਦੇ ਨੁਮਾਇੰਦੇ ਜਿਹੜੇ ਆ ਜ਼ਰੂਰ ਵਿੱਚ ਸ਼ਾਮਲ ਕਰਨੇ ਚਾਹੀਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਕੀ ਆਪਾਂ ਨੁਕਸਾਨ ਹੈ, ਕਿੱਥੇ ਫਾਇਦਾ ਹੈ, ਕੀ ਹੈ। ਹੁਣ ਉਹਨਾਂ ਨੇ ਨੀਤੀ ਤਾਂ ਬਣਾਤੀ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ ਜੁਰਮਾਨਾ।
ਹੂੰ ਹੂੰ
ਉਹਨਾਂ ਇਹ ਨੀਤੀ ਬਣਾਈ ਵੀ ਡਰਾਈਵਰ ਦੀ ਜਿਹੜੀ ਪੇ ਸਕੇਲ ਆ ਉਹ ਕਿੰਨੀ ਹੋਣੀ ਚਾਹੀਦੀ ਆ, ਡਰਾਈਵਰ ਦੀ ਤਨਖਾਹ ਕਿੰਨੀ ਹੋਣੀ ਚਾਹੀਦੀ ਆ, ਇਹ ਕੋਈ ਉਹਨਾਂ ਨੇ ਕੋਈ ਨੀਤੀ ਨਹੀਂ ਬਣਾਈ।
ਹੂੰ
ਤੇ ਸੱਤ ਲੱਖ ਰੁਪਈਆ ਜਿਹੜਾ ਡਰਾਈਵਰ ਆ ਸਾਰੀ ਉਮਰ ਇਕੱਠਾ ਸੱਤ ਲੱਖ ਰੁਪਈਆ ਨਹੀਂ ਵੇਖ ਸਕਦਾ।
ਪਰ ਜੇ ਕਾਨੂੰਨ ਨਹੀਂ ਵਾਪਸ ਹੁੰਦੇ, ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹ ਆ ਜੀ, ਫਿਰ ਅੱਜ ਤੇ ਅਸੀਂ ਪ੍ਰਸ਼ਾਸਨ ਦੇ ਕਹੇ ਮੁਤਾਬਕ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਕੱਲੀ ਪੰਜਾਬ ਨਹੀਂ, ਹਰਿਆਣਾ, ਹਿਮਾਚਲ ਤੇ ਜੇ ਐਂਡ ਕੇ ਦੇ ਵਿੱਚ ਵੀ ਆਜ਼ਾਦ ਟੈਕਸੀ ਯੂਨੀਅਨ ਹੈ ਜੀ। ਔਰ ਅਸੀਂ ਰਲ ਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਸਾਨ ਅੰਦੋਲਨ ਹੋਇਆ ਸੀ, ਉਹਦੇ 'ਚ ਇੱਕ ਆਪਾਂ ਮੋਟਾ-ਮੋਟਾ ਮੰਨ ਕੇ ਚੱਲੀਏ ਚਾਲੀ ਕੁ ਪਰਸੈਂਟ ਜਿਹੜੇ ਸੀਗੇ ਕਿਸਾਨ ਤਬਕਾ ਸੀਗਾ। ਪਰ ਜੇ ਡਰਾਈਵਰ ਯੂਨੀਅਨ ਜਾਂ ਟੈਕਸੀ ਯੂਨੀਅਨ ਜਾਂ ਟਰੱਕ ਟਰੱਕ ਆਪਰੇਟਰ ਯੂਨੀਅਨਾਂ ਨੇ ਹੜਤਾਲ ਕੀਤੀ ਤਾਂ ਇੱਕ ਵੱਡਾ ਜਿਹੜਾ ਵਾ ਉਹ ਸਾਹਮਣਾ ਸਾਹਮਣਾ ਕਰਨਾ ਪਊਗਾ ਦੇਸ਼ ਵਾਸੀਆਂ ਨੂੰ ਵੀ।
ਸੰਘਰਸ਼
ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਦੇਸ਼ ਵਾਸੀਆਂ ਨੂੰ ਕਿ ਸਾਡਾ ਸਾਥ ਦਿਓ। ਇਹ ਨਹੀਂ ਕਿ ਇਹ ਕਾਨੂੰਨ ਸਿਰਫ ਤੇ ਸਿਰਫ ਬੱਸ, ਟਰੱਕ, ਟੈਕਸੀ ਜਾਂ ਆਟੋ ਵਾਲਿਆਂ ਲਈ ਆ। ਇਹ ਜਿਹੜਾ ਵੀ ਵੀਰ ਗੱਡੀ ਲੈ ਕੇ ਰੋਡ ਤੇ ਆਉਂਦਾ, ਚਾਹੇ ਉਹ ਟੂ ਵੀਲਰ ਆ ਚਾਹੇ ਫੋਰ ਵੀਲਰ ਆ, ਇਹ ਸਾਰੇ ਉਹਨਾਂ ਲਈ ਆ ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਆ, ਉਹਨਾਂ ਲਈ ਇਹ ਕਾਨੂੰਨ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਪਬਲਿਕ ਨੂੰ ਵੀ ਕਿ ਇਹਦੇ ਕਾਨੂੰਨ ਖਤਮ ਕਰਾਉਣ ਲਈ ਸਾਡਾ ਸਹਿਯੋਗ ਦਿੱਤਾ ਜਾਵੇ।
ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕੀ?
ਮੇਰਾ ਨਾਮ ਮਨਦੀਪ ਸਿੰਘ ਹੀਰਾ, ਮੈਂ vice president Amritsar taxi union ਜਾਂ ਟੈਕਸੀ ਯੂਨੀਅਨ ਦਾ।
ਛੱਡ ਦਿਓ।
ਅੱਜ ਸਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜੋ ਕੇਂਦਰ ਸਰਕਾਰ ਵੱਲੋਂ ਸਾਡੇ ਤੇ ਕਾਲੇ ਕਾਨੂੰਨ ਥੋਪੇ ਗਏ ਨੇ, ਉਹਦੇ ਅਗੇਂਸਟ ਇੱਥੇ ਧਰਨਾ ਲਾਇਆ ਹੋਇਆ ਹੈ।
ਕਿਹੜੀ ਜਗ੍ਹਾ ਤੇ ਧਰਨਾ ਲਾਇਆ ਤੇ ਕਿੰਨੀ ਦੇਰ ਤੱਕ ਚੱਲੇਗਾ?
ਅਸੀਂ ਸਰ ਅੰਮ੍ਰਿਤਸਰ ਭੰਡਾਰੀ ਪੁਲ ਤੇ ਧਰਨਾ ਲਗਾਇਆ ਹੋਇਆ ਹੈ, ਡਰਾਈਵਰਾਂ ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ, ਜੋ ਕੇਂਦਰ ਸਰਕਾਰ ਨੇ ਕਾਲੇ ਕਾਨੂੰਨ, ਜੋ ਕਿ ਕਾਨੂੰਨੀ ਫਾਂਸੀ ਦਾ ਫੰਦਾ ਹੈ, ਉਹ ਡਰਾਈਵਰਾਂ ਤੇ ਥੋਪੇ ਆ।
ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਸਾਡੀਆਂ ਸਰ ਇਹੋ ਮੰਗਾਂ ਹੈ ਕਿ ਜੋ ਕੇਂਦਰ ਸਰਕਾਰ ਨੇ ਜੋ ਕਾਨੂੰਨ ਕੀਤਾ ਹੈ ਪਾਸ, ਇਹਨੂੰ ਰੱਦ ਕਰਨਾ ਚਾਹੀਦਾ ਆ। ਇਹ ਡਰਾਈਵਰਾਂ ਲਈ, ਇਕੱਲੇ ਡਰਾਈਵਰਾਂ ਲਈ ਨਹੀਂ, ਇਹ ਹਰ ਇੱਕ ਬੰਦੇ ਲਈ ਜੋ ਕਿ ਗੱਡੀ ਡਰਾਈਵ ਕਰਦਾ ਹੈ, ਉਹਨਾਂ ਲਈ ਮਾੜਾ ਇਹ ਕਾਨੂੰਨ ਹੈ।
ਕਿਹੜਾ ਕਾਨੂੰਨ ਪਾਸ ਕੀਤਾ ਕੇਂਦਰ?
ਇਹਨਾਂ ਨੇ ਸਰ ਕਾਨੂੰਨ ਪਾਸ ਕੀਤਾ ਹੈ ਕਿ ਜੋ ਵੀ driver run and hit case ਜਿਹੜਾ ਹੁੰਦਾ ਹੈ, ਕਿ ਜਿਹੜਾ ਡਰਾਈਵਰ ਗੱਡੀ ਮਾਰ ਕੇ ਭੱਜ ਜਾਂਦਾ ਆ, ਉਹਦੇ ਵਾਸਤੇ ਦਸ ਸਾਲ ਦੀ ਸਜ਼ਾ ਹੈ ਤੇ ਸੱਤ ਲੱਖ ਰੁਪਈਆ ਜੁਰਮਾਨਾ ਹੈ।
ਜੇ ਕੇਂਦਰ ਸਰਕਾਰ ਹੈ ਆਪਣਾ ਇਹ ਮਾ- ਨਹੀਂ ਕਰਦੀ ਮਾਫ ਤੇ ਅਗਲਾ ਸਟੈਪ ਤੁਹਾਡਾ?
ਫਿਰ ਸਾਡਾ ਸੰਘਰਸ਼ ਹੋਰ ਤੇਜ਼ ਹੋਵੇਗਾ, ਫਿਰ ਜਗ੍ਹਾ ਜਗ੍ਹਾ ਅਸੀਂ ਧਰਨੇ ਲਾਵਾਂਗੇ, ਸਾਡਾ ਸੰਘਰਸ਼ ਹੋਰ ਤੇਜ਼ ਹੋਊਗਾ।
ਠੀਕ। ਕਿੰਨੇ ਕਿੰਨੇ ਯੂਨੀਅਨ ਤੁਹਾਡੇ ਨਾਲ ਹੁਣ ਨਾਲ ਹੈਗੇ ਤੁਹਾਡੇ?
ਸਾਡੇ ਸਰ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਜਗ੍ਹਾ ਜਗ੍ਹਾ ਧਰਨੇ ਲੱਗੇ ਹੋਏ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਧਰਨੇ ਲੱਗੇ ਅੱਜ ਪੂਰੇ ਪੰਜਾਬ 'ਚ।
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਜਿਹੜਾ ਤੁਹਾਡੇ ਲੋਕ ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਿਹੜਾ, ਕੀ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਬਹੁਤ ਮਾੜਾ ਜਿਹੜਾ ਕਾਨੂੰਨ ਲਿਆਇਆ ਗਿਆ ਵਾ, ਇਹ ਸਾਡੇ ਵਾਸਤੇ ਨਹੀਂ, ਇੱਕ ਤੁਸੀਂ ਆਪ ਜੋ ਗੱਡੀ ਚਲਾਉਂਦਾ ਨਾ ਘਰ ਦੀ ਵੀ, ਉਹਦੇ ਵਾਸਤੇ ਵੀ ਡਰਾਈਵਰ ਵਾਸਤੇ ਹੈਗਾ ਵਾ। ਇਹ ਜਿਹੜੇ ਪ੍ਰਾਈਵੇਟ ਗੱਡੀਆਂ ਵਾਲੇ ਡਰਾਈਵਰ ਆ, ਉਹਨਾਂ ਨੂੰ ਵੀ ਸਾਡੇ ਨਾਲ ਰਲ ਕੇ ਦੇਣਾ ਪੈਂਦਾ ਧਰਨਾ ਦੇਵੇ।
ਕੀ ਕਾਰਨ ਕੀ ਸਮਝਦੇ ਜੇ ਸਰਕਾਰ ਦਾ, ਕੀ ਮਨਸ਼ਾ ਕੀ ਹੈ ਸਰਕਾਰ?
ਜਿਹੜਾ ਕਾਨੂੰਨ ਲੈ ਕੇ ਆਇਆ ਬਹੁਤ ਮਾੜਾ ਕਾਨੂੰਨ ਹੈ। ਇਹਦੇ 'ਚ ਦਸ ਸਾਲ ਦੀ ਸਜ਼ਾ ਵਾ, ਮਾੜੀ ਕੋਈ ਗੱਡੀ ਲੱਗ ਵੀ ਜਾਂਦੀ ਤੇ।
ਜੇ ਸਰਕਾਰ ਆਪਣਾ ਕਾਨੂੰਨ ਨਹੀਂ ਵਾਪਸ ਲੈਂਦੀ, ਅਗਲਾ ਸਟੈਪ ਤੁਹਾਡਾ?
ਬਹੁਤ ਵੱਡਾ ਪ੍ਰਸ- ਹੋਊਗਾ, ਰੋਸ ਪ੍ਰਦਰਸ਼ਨ ਹੋਊਗਾ ਬਹੁਤ ਵੱਡਾ। ਇਹ ਪੁਲ ਪੂਰਾ ਜਾਮ ਹੋਊਗਾ, ਪੂਰੇ ਪੰਜਾਬ 'ਚ ਸਭ ਜਗ੍ਹਾ ਜਾਮ ਹੋਣਗੇ।
ਅੱਜ ਕਿਹੜੀ ਜਗ੍ਹਾ ਤੁਹਾਡੇ ਲੋਕ ਧਰਨਾ?
ਸਾਡਾ ਭੰਡਾਰੀ ਪੁਲ ਤੇ ਅੱਜ ਧਰਨਾ ਵਾ ਸ਼ਾਂਤਮਈ, ਅਗਲਾ ਸ਼ਾਂਤਮਈ ਧਰਨਾ ਨਹੀਂ ਹੋਏਗਾ।